ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਗਿੱਲ ਡਿਜ਼ਾਈਨ ਚੈਨਲ ਤੇ। ਅੱਜ ਆਪਾਂ ਪਲਾਜ਼ੋ ਪੈਂਟ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੱਪੜਾ ਰੱਖਿਆ ਕਿਸ ਤਰ੍ਹਾਂ ਦਾ। ਆਹ ਕੱਪੜੇ ਦੀਆਂ ਦੋ ਤਹਿਆਂ ਕਰੀਆਂ ਨੇ। ਆ ਦੇਖੋ ਜੀ, ਇੱਕ ਆਹ ਵਾਲਾ ਹੋ ਗਿਆ, ਇੱਕ ਆਹ ਹੋ ਗਿਆ। ਪਹਿਲਾਂ ਆਪਾਂ ਮੂਹਰਲੇ ਪਾਸੇ ਦੀ ਕਟਿੰਗ ਕਰਾਂਗੇ, ਫਿਰ ਆਪਾਂ ਦੂਸਰੇ ਦੀ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਣੀ ਹਿੱਪ ਹੈਗੀ ਹੈਗੀ ਜਿਹੜੀ ਪਲਾਜ਼ੋ ਦੀ ਕਟਿੰਗ ਆਗੀ ਉਹ ਹੁੰਦੀ ਆ ਹਿੱਪ ਦੇ ਹਿਸਾਬ ਨਾਲ। ਹਿੱਪ ਹੈਗੀ ਆ ਜੀ ਵੀਹ ਇੰਚ। ਸਭ ਤੋਂ ਪਹਿਲਾਂ ਆਪਾਂ ਨੀਚੇ ਤੋਂ ਸ਼ੁਰੂ ਕਰਨੀ ਆ ਕਟਿੰਗ ਕਰਨੀ। ਆਪਾਂ ਢਾਈ ਇੰਚ ਮੂਹਰੀ ਦਾ ਰੱਖਾਂਗੇ ਮੂਹਰੀ ਫੋਲਡ ਕਰਨ ਵਾਸਤੇ। ਇਸ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾ ਲੈਣਾ ਗਾ। ਹੁਣ ਆਪਾਂ ਜਿੰਨੀ ਆਪਣੀ ਪਲਾਜ਼ੋ ਦੀ ਲੰਬਾਈ ਹੈਗੀ ਉਹ ਤੇ ਨਿਸ਼ਾਨੀ ਲਾਵਾਂਗੇ। ਆਪਾਂ ਲੰਬਾਈ ਰੱਖਣੀ ਆ ਜੀ ਸੈਂਤੀ ਇੰਚ। ਆ ਦੇਖੋ ਇੱਥੋਂ ਜੀ ਇੱਥੇ ਤੱਕ ਸੈਂਤੀ, ਕੋਈ ਆਪਾਂ ਐਕਸਟਰਾ ਨਹੀਂ ਰੱਖਣਾ ਹੈਗਾ। ਇਹਨੂੰ ਵੀ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਤਿੰਨ ਇੰਚ ਉੱਪਰ ਨੇਫੇ ਦਾ ਯਾਨੀ ਕਿ ਇਲਾਸਟਿਕ ਪਾਉਣ ਵਾਸਤੇ ਉਹ ਐਕਸਟਰਾ ਰੱਖਾਂਗੇ। ਇੱਧਰ ਵੀ ਆਪਾਂ ਤਿੰਨ ਇੰਚ ਤੇ ਨਿਸ਼ਾਨੀ ਲਾ ਲੈਣੀ ਹੈਗੀ। ਇਸ ਨੂੰ ਵੀ ਆਪਾਂ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਲੈਣਾ। ਹਾਂਜੀ ਜੀ, ਹੁਣ ਆਪਣੀ ਹਿੱਪ ਸੀਗੀ ਚੌਵੀ ਇੰਚ, ਉਹਦੇ ਹਿਸਾਬ 'ਚ ਆਪਾਂ ਚੌਵੀ ਦਾ ਅੱਧ ਕਰ ਲੈਣਾ ਗਾ। ਆਪਾਂ ਬਾਰਾਂ ਇੰਚ ਤੇ ਮਾਰਕ ਕਰਾਂਗੇ, ਸਾਢੇ ਬਾਰਾਂ ਜਾਂ ਬਾਰਾਂ ਤੇ ਮਾਰਕ ਕਰ ਲੈਣਾ ਗਾ। ਸਾਢੇ ਬਾਰਾਂ ਤੇ ਹੀ ਆਪਾਂ ਨੀਚੇ ਮਾਰਕ ਕਰਾਂਗੇ। ਹੁਣ ਆਪਾਂ ਇਸ ਦਾ ਅੱਧ ਕਰ ਲੈਣਾ ਗਾ। ਅੱਧ ਕਰਕੇ ਜੀ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਆ। ਐਦਾਂ ਹੀ ਜੀ ਨੀਚੇ ਆਪਾਂ ਅੱਧ ਕਰ ਲੈਣਾ ਗਾ।
ਇਸ ਤਰ੍ਹਾਂ ਦੀ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾ ਲੈਣਾ ਗਾ। ਹੁਣ ਆਪਾਂ ਰੱਖਾਂਗੇ ਜੀ ਆਸਣ। ਆਸਣ ਆਪਾਂ ਉੱਪਰੋਂ ਨਹੀਂ ਰੱਖਣਾ ਹੈਗਾ, ਇੱਥੋਂ ਸ਼ੁਰੂ ਕਰਾਂਗੇ। ਇੱਥੋਂ ਆਪਾਂ ਜੀ ਆਸਣ ਰੱਖਣਾ ਗਿਆਰਾਂ ਇੰਚ, ਗਿਆਰਾਂ ਇੰਚ ਆਸਣ ਰੱਖਣਾ। ਇੱਧਰ ਸਾਢੇ ਤਿੰਨ ਇੰਚ ਆਪਾਂ ਕਾਟ ਪਾਉਣ ਵਾਸਤੇ ਐਕਸਟਰਾ ਰੱਖਾਂਗੇ। ਤੇ ਹੁਣ ਆਪਾਂ ਨੀਚੇ ਮੂਹਰੀ ਰੱਖਣੀ ਆ, ਮੂਹਰੀ ਰੱਖਣੀ ਆ ਜੀ ਆਪਾਂ ਸੱਤ ਇੰਚ, ਸਾਢੇ ਤਿੰਨ ਇੰਚ ਆਪਾਂ ਇੱਧਰ ਨਿਸ਼ਾਨੀ ਲਾ ਲੈਣੀ ਆ ਤੇ ਸਾਢੇ ਤਿੰਨ ਇੰਚ ਤੇ ਹੀ ਆਪਾਂ ਇੱਧਰ ਲਾ ਲੈਣੀ ਆ ਜੀ। ਹਾਂਜੀ, ਆਸਣ ਰੱਖਿਆ ਜੀ ਆਪਾਂ ਗਿਆਰਾਂ ਇੰਚ। ਹੁਣ ਆਪਾਂ ਇੱਥੋਂ ਆਹ ਵਾਲੀ ਕਾਟ ਪਾਵਾਂਗੇ। ਇਹ ਵਾਲੀ ਕਾਟ ਆਪਾਂ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ, ਜੇ ਆਪਾਂ ਡੂੰਘੀ ਪਾ ਦਿੰਦੇ ਆ ਫਿਰ ਆਪਣਾ ਪਲਾਜ਼ੋ ਉੱਪਰ ਚੱਕਿਆ ਜਾਂਦਾ ਹੈਗਾ। ਇਹ ਵਾਲੀ ਕਾਟ ਪਾਵਾਂਗੇ ਆਪਾਂ ਜੀ ਇੱਥੋਂ ਦੋ ਇੰਚ। ਆਪਾਂ ਜ਼ਿਆਦਾ ਗੋਲਾਈ ਨਹੀਂ ਦੇਣੀ, ਇਹ ਵਾਲੀ ਕਾਟ ਆਪਾਂ ਸਿੱਧੀ ਹੀ ਰੱਖਣੀ ਹੈਗੀ। ਇਹ ਵਾਲੀ ਆਪਾਂ ਕਾਟ ਪਾਤੀ ਜੀ। ਇਹ ਕਾਟ ਕਾਟ ਪਾਈ ਆਪਾਂ ਸਾਢੇ ਤਿੰਨ ਇੰਚ ਤੇ। ਹੁਣ ਆਪਾਂ ਜੀ ਆਹ ਸਕੇਲ ਲੈਣਾ ਗਾ, ਸਕੇਲ ਦੀ ਆਹ ਵਾਲੀ ਨਿਸ਼ਾਨੀ ਨੂੰ ਇਹਦੇ ਨਾਲ ਮਿਲਾ ਦੇਣਾ ਗਾ। ਲਓ ਜੀ, ਇਹ ਆਪਾਂ ਇਹਦੇ ਨਾਲ ਮਿਲਾਤਾ। ਹੁਣ ਆਪਾਂ ਇੱਧਰ ਵੀ ਇਸ ਤਰ੍ਹਾਂ ਹੀ, ਇੱਧਰ ਆਪਾਂ ਸਕੇਲ ਇਸ ਤਰ੍ਹਾਂ ਰੱਖਣਾ ਗਾ। ਇਹ ਆਪਣੇ ਜੀ ਪਲਾਜ਼ੋ ਦੀ ਸਾਰੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ ਮੂਹਰਲੇ ਪਾਸੇ ਦੀ। ਹੁਣ ਆਪਾਂ ਜੀ ਹਲਕਾ ਹਲਕਾ ਇੱਕ ਪੈਰ ਦਾ ਥੋੜੀ ਜਿਹੀ ਬਾਅਦ ਰੱਖ ਕੇ ਇਹਦੀ ਕਟਿੰਗ ਕਰਾਂਗੇ।
ਪਹਿਲਾਂ ਦੀ ਤਰ੍ਹਾਂ ਹੀ ਜੀ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਇਸ ਪਾਸੇ ਨੂੰ ਫੋਲਡ ਕਰਕੇ ਕੱਪੜਾ ਵਸਾ ਲੈਣਾ ਵਾ। ਤੇ ਇਸ ਤਰ੍ਹਾਂ ਜੀ ਇਹਨੂੰ ਉੱਪਰ ਰੱਖ ਲੈਣਾ ਗਾ, ਉੱਪਰ ਕੱਪੜੇ ਦੇ ਵਸਾ ਲੈਣਾ ਗਾ ਚੰਗੀ ਤਰ੍ਹਾਂ, ਸਾਰੇ ਵਲ ਵਗੈਰਾ ਕੱਢ ਲੈਣੇ ਨੇ। ਤੇ ਤਿੰਨ ਇੰਚ ਉੱਪਰ ਆਹ ਵਾਲਾ ਨੀਚੇ ਵਾਲਾ ਕੱਪੜਾ ਆਪਾਂ ਐਕਸਟਰਾ ਛੱਡਣਾ। ਹੁਣ ਜੀ ਸਾਰੇ ਆਪਾਂ ਦੋ ਦੋ ਇੰਚ ਵਧਾ ਕੇ ਇਸ ਤਰ੍ਹਾਂ ਮਾਰਕ ਕਰ ਲੈਣਾ ਹੈ। ਇਸ ਤਰ੍ਹਾਂ ਜੀ ਨਿਸ਼ਾਨੀਆਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਗਾ। ਤੇ ਆਹ ਵਾਲਾ ਆਪਾਂ ਦੋ ਦੋ ਇੰਚ ਨਹੀਂ ਰੱਖਣਾ, ਇਹ ਆਪਾਂ ਇੱਕ ਇੱਕ ਇੰਚ ਵਧਾ ਕੇ ਉਹ ਕਰਾਂਗੇ, ਨਿਸ਼ਾਨੀ ਲਾਵਾਂਗੇ। ਜੇ ਆਪਾਂ ਦੋ ਇੰਚ ਰੱਖਾਂਗੇ ਫਿਰ ਇਹਨੇ ਟਾਈਟ ਨਹੀਂ, ਫਿਰ ਇਹਨੇ ਖੁੱਲਾ ਪਲਾਜ਼ੋ ਹੀ ਬਣ ਜਾਣਾ। ਤੇ ਹੁਣ ਇਧਰੋਂ ਆਪਾਂ ਇਹ ਹੈਗਾ ਜੀ ਆਪਣਾ ਤਿੰਨ ਇੰਚ, ਇੱਥੋਂ ਰੱਖਣਾ ਸੀ ਆਪਾਂ ਡੇਢ ਇੰਚ, ਤੇ ਆਹ ਡੇਢ ਇੰਚ ਵਾਲੀ ਨਿਸ਼ਾਨੀ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਦੇਣਾ ਵਾ। ਇੱਥੋਂ ਹਲਕੀ ਜਿਹੀ ਗਲਾਈ ਦੇਣੀ ਆ, ਨਹੀਂ ਇਲਾਸਟਿਕ ਪਾਉਣ ਟਾਈਮ ਪ੍ਰੋਬਲਮ ਆਉਂਦੀ ਹੈ। ਇਸ ਤਰ੍ਹਾਂ ਜੀ ਹੁਣ ਆਪਾਂ ਇਸ ਦੀ ਵੀ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਜੀ ਆਪਾਂ ਇਸ ਦੀ ਸਭ ਦੀ ਕਟਿੰਗ ਕਰ ਦੇਣੀ ਆ ਕੱਪੜੇ ਦੀ ਸਾਰੇ ਦੀ। ਇਹ ਆਪਣੀ ਜੀ ਪਲਾਜ਼ੋ। ਹੁਣ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਇਸ ਦੀ ਸਟਿਚਿੰਗ ਤੇ ਜੇਬ ਲਾਉਣੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਪਲਾਜ਼ੋ ਦੀ ਕਟਿੰਗ ਵਧੀਆ ਲੱਗੀ ਹੋਵੇ ਤਾਂ please like, comment and subscribe.